ਨਗਰ ਨਿਗਮ ਚੋਣਾਂ ਵਿੱਚ ਮਿਲੀ ਹਾਰ ਨੂੰ ਪਰਮਾਤਮਾ ਦਾ ਭਾਣਾ ਮੰਨ ਗਲੇ ਲਗਾਉਂਦਿਆਂ ਵਾਰਡ ਨੰਬਰ 74 ਦੇ ਉਮੀਦਵਾਰ ਅਮਰਜੀਤ ਸਿੰਘ ਜੋੜਾ ਨੇ ਇਲਾਕਾ ਵਾਸੀਆਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਜੋ ਫਤਵਾ ਜਨਤਾ ਦੀ ਕਚਹਿਰੀ ਨੇ ਉਹਨਾਂ ਨੂੰ ਸੁਣਾਇਆ ਹੈ, ਉਹ ਉਸ ਨੂੰ ਖਿੜੇ ਮੱਥੇ ਪ੍ਰਵਾਨ ਕਰਦੇ ਹਨ ਅਤੇ ਆਉਣ ਵਾਲੇ ਦਿਨਾਂ ਵਿੱਚ ਆਪਣੀਆਂ ਕਮਜ਼ੋਰੀਆਂ ਨੂੰ ਦੂਰ ਕਰ ਹਮੇਸ਼ਾ ਇਲਾਕਾ ਵਾਸੀਆਂ ਦੀ ਸੇਵਾ ਕਰਦੇ ਰਹਿਣਗੇ। ਉਹਨਾਂ ਅੱਗੇ ਗੱਲ ਕਰਦਿਆਂ ਕਿਹਾ ਕਿ ਉਹਨਾਂ ਦਾ ਪਿਛੋਕੜ ਰਾਜਨੀਤਿਕ ਘਰਾਣੇ ਨਾਲ ਸੰਬੰਧਿਤ ਨਹੀਂ ਹੈ। ਇਲਾਕੇ ਦੇ ਲੋਕਾਂ ਨੂੰ ਦਰਪੇਸ਼ ਆ ਰਹੀਆਂ ਮੁਸ਼ਕਲਾਂ ਨੂੰ ਮੁੱਖ ਰੱਖਦੇ ਹੋਏ ਉਹ ਚੋਣ ਲੜਨ ਲਈ ਮੈਦਾਨ ਵਿੱਚ ਉਤਰੇ ਸਨ, ਜਿਸ ਦਾ ਹਲਕਾ ਦੱਖਣੀ ਦੇ ਸਾਬਕਾ ਵਿਧਾਇਕ ਇੰਦਰਬੀਰ ਸਿੰਘ ਬੁਲਾਰੀਆ ਵੱਲੋਂ ਸਮਰਥਨ ਕਰਦੇ ਹੋਏ ਕਾਂਗਰਸ ਪਾਰਟੀ ਦੇ ਨਿਸ਼ਾਨ ਤੇ ਚੋਣ ਲੜਨ ਦਾ ਮੌਕਾ ਦਿੱਤਾ ਗਿਆ, ਜਿਸ ਵਿੱਚ ਉਹਨਾਂ ਦੀ ਹਾਰ ਹੋਈ, ਪਰ ਇਹ ਹਾਰ ਵੀ ਉਹਨਾਂ ਨੂੰ ਬੜਾ ਕੁਝ ਸਿਖਾ ਗਈ ਹੈ। ਉਹਨਾਂ ਕਿਹਾ, ਚੋਣਾਂ ਦੇ ਪ੍ਰਚਾਰ ਦੌਰਾਨ ਜੋ ਪਿਆਰ ਜਨਤਾ ਵੱਲੋਂ ਉਹਨਾਂ ਨੂੰ ਦਿੱਤਾ ਗਿਆ ਹੈ, ਉਹ ਉਸ ਨੂੰ ਕਦੀ ਨਹੀਂ ਭੁੱਲਣਗੇ। ਉਹਨਾਂ ਕਿਹਾ ਕਿ ਅੰਮ੍ਰਿਤਸਰ ਵਿੱਚ ਕਾਂਗਰਸ ਦਾ ਮੇਅਰ ਬਣਨ ਜਾ ਰਿਹਾ ਹੈ। ਉਹਨਾਂ ਦੇ ਸਹਿਯੋਗ ਨਾਲ ਵਾਰਡ ਵਾਸੀਆਂ ਨੂੰ ਆ ਰਹੀ ਸੀਵਰ ਦੇ ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਆ ਰਹੀ ਸਮੱਸਿਆ, ਪੀਣ ਵਾਲੇ ਸਾਫ਼ ਪਾਣੀ ਦੀ ਸਮੱਸਿਆ ਅਤੇ ਜਗ੍ਹਾ ਜਗ੍ਹਾ ਲੱਗੇ ਗੰਦਗੀ ਦੇ ਢੇਰਾਂ ਦੀ ਸਮੱਸਿਆ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਵਾ ਕੇ ਇਲਾਕਾ ਵਾਸੀਆਂ ਨੂੰ ਦਰਪੇਸ਼ ਆ ਰਹੀਆਂ ਮੁਸ਼ਕਲਾਂ ਤੋਂ ਨਿਜਾਤ ਦਿਵਾਈ ਜਾਵੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਰਜੀਤ ਸਿੰਘ ਜੋੜਾ ਆਪਣੇ ਵਾਰਡ ਵਾਸੀਆਂ ਨੂੰ, ਵਾਰਡ ਨੰਬਰ 47 ਦੇ ਵੋਟਰਾਂ ਤੇ ਸਪੋਰਟਰਾਂ ਦਾ ਧੰਨਵਾਦ ਕਰਨ ਲਈ ਇਹ ਇੱਕ ਛੋਟੀ ਜਿਹੀ ਮੀਟਿੰਗ ਕੀਤੀ ਆਪਾਂ, ਜਿਹਦੇ ਵਿੱਚ ਆਪਣੇ ਵੋਟਰਾਂ ਸਪੋਰਟਰਾਂ ਦਾ ਸਿਰਫ ਧੰਨਵਾਦ ਕਰਨਾ ਸੀ ਕੀਤਾ ਕਿ ਹੋ ਸਕਦਾ ਸਾਡੇ ਕੋਲ ਕੋਈ ਕਮੀਆਂ ਰਹਿ ਗਈਆਂ, ਸਿਰ ਮੱਥੇ, ਬਾਕੀ ਪਰਮਾਤਮਾ ਦੇ ਰਜ਼ਾ ਦੇ ਵਿੱਚ ਆ। ਜੋ ਪਰਮਾਤਮਾ ਨੇ ਜਿਹਦੇ ਗਲ ਸਿਹਰਾ ਪਾਉਣਾ ਸੀ ਪਾਇਆ, ਠੀਕ ਹੈ, ਆਪਾਂ ਨੂੰ ਸਿਰ ਮੱਥੇ। ਆਪਾਂ ਹੋਰ ਕੋਸ਼ਿਸ਼ ਕਰਾਂਗੇ, ਜਿਹੜੀ ਸਾਡੀ ਕਮੀ ਰਹਿ ਗਈ ਆ, ਉਹ ਕਮੀ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਜਨਤਾ ਦੇ ਨਾਲ ਸੰਪਰਕ 'ਚ ਰਵਾਂਗੇ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੰਮ ਆਪਣੀ ਵਾਰਡ ਦਾ ਅੱਗੇ ਲੱਗ ਕੇ ਕਰਾਂਗੇ ਤੇ ਜਿਹੜੀ ਸਾਡੀ ਕੋਈ ਕਮੀ ਪੇਸ਼ੀ ਆ, ਉਹਨੂੰ ਦੂਰ ਕਰਕੇ ਜਨਤਾ ਦੀ ਕਚਹਿਰੀ ਦੇ ਵਿੱਚ ਖਰੇ ਉਤਰਾਂਗੇ। ਪਤਾ ਕੀ ਆ, ਜਨਤਾ ਦਾ ਜਿਹੜਾ ਪਿਛਲੀ ਇਲੈਕਸ਼ਨ ਦੇ ਵਿੱਚ ਇੱਕ ਤਰਫਾ ਸੀ, ਜਦੋਂ ਝਾੜੂ ਦੀ ਸਰਕਾਰ ਬਣੀ, ਹੁਣ ਲੋਕਾਂ ਨੂੰ ਡਰ ਸੀਗਾ। ਇੱਕ ਇਹਨਾਂ ਨੇ ਆਮ ਪਾਰਟੀ ਵਾਲਿਆਂ ਨੇ ਮਾਹੌਲ ਐਡਾ ਬਣਾਇਆ ਸੀ ਵੀ ਜਨਤਾ ਜਿਹੜੀ ਡਰ ਦੇ ਨਾਲ ਘਰਾਂ ਚੋਂ ਨਹੀਂ ਨਿਕਲ ਸਕੀ, ਜਾਂ ਅਸੀਂ ਵੀ ਨਹੀਂ ਜਿਹੜੇ ਆਪਣੇ ਵੋਟਰਾਂ ਨੂੰ ਘਰਾਂ ਚੋਂ ਕੱਢ ਸਕੇ। ਆਪਣੀ ਚਲੋ ਗਾਂਹ ਸਾਨੂੰ ਥੋੜ੍ਹੀ ਜਿਹੀ ਰਾਜਨੀਤੀ, ਸਾਡਾ ਪਿਛੋਕੜ ਵੀ ਨਹੀਂ ਸੀ ਕੋਈ ਐਡਾ ਵੱਡਾ, ਫਿਰ ਵੀ ਆਪਾਂ ਚਲੋ ਦੂਸਰੇ ਨੰਬਰ 'ਤੇ ਆਏ ਹਾਂ। ਕੋਈ ਗੱਲ ਨਹੀਂ, ਜਿਹੜੀਆਂ ਕਮੀਆਂ ਪੇਸ਼ੀਆਂ ਉਹਨਾਂ ਨੂੰ ਦੂਰ ਕਰਾਂਗੇ ਤੇ ਜਨਤਾ ਦੇ ਨਾਲ ਜਿਹੜਾ ਸਾਡਾ ਸੰਪਰਕ ਹੈ, ਜਿਹੜਾ ਨਹੀਂ ਹੋ ਸਕਿਆ, ਜਿਹੜੀਆਂ ਸਾਡੀਆਂ ਕਮੀਆਂ ਸੀ, ਉਹਨਾਂ ਨੂੰ ਦੂਰ ਕਰਦੇ ਹੋਏ ਇੰਦਰਵੀਰ ਸਿੰਘ ਬੁਲਾਰੀਆ ਜੀ ਨੇ ਸਾਨੂੰ ਬਹੁਤ ਮਾਨ ਸਨਮਾਨ ਦਿੱਤਾ, ਜਨਤਾ ਨੇ ਮਾਨ ਸਨਮਾਨ ਦਿੱਤਾ, ਜਿਹੜਾ ਕਿ ਜਦ ਕਿ ਅਸੀਂ ਪਹਿਲੀ ਵਾਰੀ 8-10 ਦਿਨਾਂ ਦੇ ਵਿੱਚ ਫੇਰ ਵੀ ਬੜਾ ਜਿਹੜਾ ਇੰਨਾ ਪਿਆਰ ਆ ਜਨਤਾ ਨੇ ਵਿਖਾਇਆ ਸਾਡੇ ਨਾਲ। ਜੇ ਕੋਈ ਸਾਡੀ ਕਮੀ ਆ ਤੇ ਹੁਣ ਦੂਰ ਕਰਕੇ ਹੋਰ ਮਾਨ ਸਨਮਾਨ ਵੱਧ ਕਰਨ ਦੀ ਕੋਸ਼ਿਸ਼ ਕਰਾਂਗੇ, ਕੋਈ ਗੱਲ ਨਹੀਂ। ਫਿਰ ਕੀ? ਦੇਖੋ ਜੀ, ਹੁਣ ਜਿਹੜਾ ਆਉਣ ਵਾਲੇ ਮੇਅਰ ਸਾਹਿਬ ਆ, ਉਹ ਸਾਡੇ ਕਾਂਗਰਸ ਪਾਰਟੀ ਦੇ ਬਣ ਰਹੇ ਨੇ ਤੇ ਜਿਹੜੇ ਕੰਮ ਆ ਜਨਤਾ ਦੇ ਅੱਗੇ ਵੱਧ ਕੇ ਕਰਾਂਗੇ। ਜਿਹੜੀਆਂ ਕੋਈ ਵੀ ਕਿਸੇ ਤਰ੍ਹਾਂ ਦੀਆਂ ਕਮੀਆਂ ਪੇਸ਼ੀਆਂ, ਉਹਨਾਂ ਨੂੰ ਦੂਰ ਕੀਤਾ ਜਾਊਗਾ। ਜਨਤਾ ਦੇ ਸੰਪਰਕ 'ਚ ਸਾਡੀ ਟੀਮ ਰਹੇਗੀ ਹੁਣ, ਕੋਈ ਗੱਲ ਨਹੀਂ। ਹੋਰ ਵੀ ਜਿਹੜੇ ਵੀ ਕਿਸੇ ਤਰ੍ਹਾਂ ਦਾ ਵੀ ਵਿਕਾਸ ਦੇ ਕੋਈ ਕੰਮ ਨੇ ਵਾਰਡ ਦੇ, ਇਸੇ ਵਾਰਡ ਦੇ ਵੀ, ਹੋਰ ਕਿਸੇ ਵਾਰਡ ਦੇ ਵੀ, ਆਪਾਂ ਜਨਤਾ ਦੇ ਹਰ ਕੰਮ ਦੇ ਵਿੱਚ ਵਿਕਾਸ ਦੇ ਕਿਸੇ ਤਰ੍ਹਾਂ ਆਪਣੀ ਵਾਰਡ ਦਾ ਜਿਹੜਾ ਵਿਕਾਸ ਆ, ਇਹ ਪਿੱਛੇ ਨਹੀਂ ਪੈਣ ਦਾਂਗੇ। ਹਰ ਤਰ੍ਹਾਂ ਦੇ ਕੰਮ ਹੀ 24 ਘੰਟੇ ਸਾਡੇ ਜਿਹੜੇ ਘਰ ਦੇ ਦਰਵਾਜ਼ੇ ਆ, ਉਹ ਜਨਤਾ ਦੇ ਲਈ ਖੁੱਲ੍ਹੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ, ਕਮੀਆਂ ਹਰ ਇਨਸਾਨ ਕੋਲ ਥੋੜ੍ਹੀਆਂ ਬਹੁਤੀਆਂ ਰਹਿ ਜਾਂਦੀਆਂ। ਇਸ ਵਾਰ VOTING ਘੱਟ ਹੋਣ ਦਾ ਕਾਰਨ ਇੱਕ ਇਹ ਸੀ ਕਿ ਟਾਈਮ ਪੀਰੀਅਡ ਬਹੁਤ ਜ਼ਿਆਦਾ ਘੱਟ ਸੀ। 8 ਤੋਂ 10 ਦਿਨ ਮਿਲੇ ਸਾਰੇ। ਹੋ ਸਕਦਾ ਸਾਡੇ ਕੋਲ ਕਈ ਵਾਰਡਾਂ ਵਿੱਚ ਨਾ ਪਹੁੰਚਿਆ ਗਿਆ ਹੋਵੇ ਇਲਾਕਿਆਂ ਵਿੱਚ, ਜਿਹਦੇ ਕਰਕੇ VOTING ਥੋੜ੍ਹੀ ਘੱਟ ਹੋਈ ਆ। ਪਰ ਫਿਰ ਵੀ ਅਸੀਂ ਮੌਜੂਦਾ ਸਰਕਾਰ ਦੇ ਨਾਲ ਮੁਕਾਬਲਾ ਕੀਤਾ ਵਾ ਕਿ ਫਿਰ ਵੀ ਸਾਨੂੰ ਵੋਟ ਜਿਹੜੀ ਆ ਬਹੁਮਤ ਦੇ ਨਾਲ ਪਈ ਆ। ਬਾਕੀ ਐਂਡ 'ਤੇ ਸਰਕਾਰਾਂ ਧੱਕੇ ਵੀ ਕਰਦੀਆਂ ਨੇ, ਇੱਥੇ ਵੀ ਹੋਏ ਨੇ, ਪਰ ਅਸੀਂ ਇਹਨੂੰ ਹਾਰ ਨਹੀਂ ਮੰਨਦੇ। ਇੰਨਾ ਪਿਆਰ ਜੇ ਜਨਤਾ ਨੇ ਇਸ ਵਾਰ ਪਹਿਲੀ ਵਾਰੀ ਅਮਰਜੀਤ ਸਿੰਘ ਜੋੜਾ ਜੀ ਦਾ ਚਿਹਰਾ ਸਾਹਮਣੇ ਆਇਆ ਤੇ ਜਨਤਾ ਨੇ ਇੰਨਾ ਪਿਆਰ ਦਿੱਤਾ। ਅਗਲੀ ਇਲੈਕਸ਼ਨ ਦੇ ਵਿੱਚ ਅਸੀਂ ਅੱਜ ਤੋਂ ਹੀ ਇੱਕ ਆਪਣੀ ਮੈਂਬਰੀ ਕਮੇਟੀ ਬਣਾਉਣ ਲੱਗੇ ਹਾਂ, ਜਿਹਦੇ ਵਿੱਚ ਹਰ ਆਪਣੇ ਇਲਾਕੇ ਵਿੱਚ ਜਾ ਕੇ ਜਿਹੜੇ ਲੋਕਾਂ ਦੇ ਕੰਮ ਰੁਕੇ ਹੋਏ ਆ, ਉਹਨਾਂ ਨੂੰ ਪੂਰਾ ਕਰਾਂਗੇ ਅਸੀਂ। ਕਿਉਂਕਿ ਕਾਂਗਰਸ ਪਾਰਟੀ ਨੇ 46 ਕੌਂਸਲਰ ਜਿੱਤੇ ਆ, ਜਿਹਦੇ ਕਰਕੇ ਕਿ ਉਹਨਾਂ ਦਾ ਮੇਅਰ ਤੇ ਪੱਕਾ ਵਾ। ਉਹ ਮੇਅਰ ਜਦੋਂ ਸਾਡਾ ਵਾ ਤੇ ਸਾਡੇ ਕੰਮ ਆਲਰੇਡੀ ਹੋਣੇ ਹੀ ਹੋਣੇ ਆ, ਤੇ ਆਪਾਂ ਹਰ ਕੰਮ ਜਿਹੜੇ ਤਨੋਂ ਮਨੋਂ ਧਨੋਂ ਦੇ ਨਾਲ ਜਨਤਾ ਦੇ ਨਾਲ ਆ।
ਬਾਕੀ ਸਾਨੂੰ ਹਾਰ ਜਿੱਤ ਦੇ ਨਾਲ ਕੋਈ ਮਤਲਬ ਨਹੀਂ, ਅਸੀਂ ਪਹਿਲਾਂ ਵੀ ਸੇਵਾਦਾਰ ਬਣ ਕੇ ਹੀ ਕੰਮ ਕੀਤਾ ਤੇ ਹੁਣ ਵੀ ਸੇਵਾਦਾਰ ਬਣ ਕੇ ਕਰਾਂਗੇ। ਪਰ ਆਉਣ ਵਾਲੀ 2027 ਦੀ ਇਲੈਕਸ਼ਨ ਵਿੱਚ ਜਦੋਂ ਮੇਅਰ ਹੀ ਸਾਡਾ ਵਾ ਤੇ ਕਾਂਗਰਸ ਸਰਕਾਰ ਦੀ ਤੇ ਆਪੇ ਜਿੱਤ ਹੋ ਜਾਣੀ ਹੈ।
ਅਸੀਂ ਵਾਰਡ ਨੰਬਰ 47 ਦੇ ਵੋਟਰਾਂ ਨੂੰ, ਸਪੋਰਟਰਾਂ ਨੂੰ ਤਹਿ ਦਿਲੋਂ ਧੰਨਵਾਦ ਹੈ ਜੀ, ਜਿਨ੍ਹਾਂ ਨੇ ਅਮਰਜੀਤ ਸਿੰਘ ਜੋੜਾ ਨੂੰ ਵੋਟ ਪਾ ਕੇ ਇੰਨੇ ਭਾਰੇ ਵੋਟਾਂ ਦਿੱਤੀਆਂ। 1000 ਵੋਟ ਪਈ ਸਾਡੇ ਵੀਰ ਨੂੰ। ਕੋਈ ਗੱਲ ਨਹੀਂ, ਹਾਰ ਜਿੱਤ ਤਾਂ ਬਣੀ ਆ। 2027 ਦੇ ਵਿੱਚ ਆਪਾਂ ਦੁਬਾਰਾ ਕਾਂਗਰਸ ਪਾਰਟੀ ਲਿਆਵਾਂਗੇ, ਤਗੜੇ ਹੋ ਕੇ ਸਾਰੇ ਕੰਮ ਕਰਾਵਾਂਗੇ। ਇਸ ਵੇਲੇ ਆਪਣਾ ਮੇਅਰ ਸਾਹਿਬ ਵੀ ਕਾਂਗਰਸ ਪਾਰਟੀ ਦੇ ਬੰਨੇ ਆ। ਜੇ ਕਿਸੇ ਨੂੰ ਵੀ ਕਿਸੇ ਕਿਸਮ ਦੀ ਲੋੜ ਪੈਂਦੀ ਆ ਤੇ ਅਮਰਜੀਤ ਸਿੰਘ ਜੋੜਾ ਦੇ ਨਾਲ ਤੁਰ ਕੇ ਉਹਦੇ ਸਾਰੇ ਕੰਮ ਕਰੇਗਾ ਤੇ ਵਾਰਡ ਨੰਬਰ 47 ਦੇ ਜਿੰਨੇ ਵੀ ਵਿਕਾਸ ਦੇ ਕੰਮ ਹੋਣਗੇ, ਸਾਡਾ ਵੀਰ ਅੱਗੇ ਹੋ ਕੇ ਕਰੇਗਾ। ਵਾਹਿਗੁਰੂ ਜੀ।
ਹਾਈ ਕਮਾਨ ਸੈਂਟਰ ਤੋਂ, ਅੰਮ੍ਰਿਤਸਰ ਦੱਖਣੀ ਤੋਂ ਰੀੜ੍ਹ ਦੀ ਹੱਡੀ ਇੰਦਰਬੀਰ ਸਿੰਘ ਜੀ ਬੁਲਾਰੀਆ, ਜਿਨ੍ਹਾਂ ਨਾਲ ਵਾਰਡ ਨੰਬਰ 47 ਤੋਂ ਅਮਰਜੀਤ ਸਿੰਘ ਜੀ ਜੋੜਾ ਜੁੜੇ ਹੋਏ ਨੇ, ਜਿਨ੍ਹਾਂ ਨੂੰ ਟਿਕਟ ਤੇ ਨਵਾਜਿਆ ਗਿਆ। ਜਿੱਤ ਤੇ ਹਾਰ, ਹਾਰ ਤੇ ਜਿੱਤ, ਇਹ ਚੱਲਦੀ ਰਹਿੰਦੀ ਹੈ, ਲੇਕਿਨ ਇੰਦਰਬੀਰ ਸਿੰਘ ਬੁਲਾਰੀਆ ਨਾਲ ਜਿੰਨਾ ਵੀ ਗਰੁੱਪ ਜੁੜਿਆ ਵਾ, ਜਿਹੜੇ ਅਮਰਜੀਤ ਸਿੰਘ ਜੀ ਜੋੜਾ ਕੁਝ ਵੋਟਾਂ ਦੇ ਫਾਸਲੇ ਨਾਲ ਰਹਿ ਗਏ ਨੇ, ਇਹ ਹਾਰ ਨਹੀਂ, ਇਹ ਜਿੱਤ ਆ। ਜਿੱਤ ਇਸ ਕਰਕੇ ਅੰਮ੍ਰਿਤਸਰ ਦਾ ਮੇਅਰ ਕਾਂਗਰਸ ਦਾ ਵਾ। ਪਬਲਿਕ ਨੂੰ, ਜਨਤਾ ਨੂੰ, ਭੈਣ ਭਰਾਵਾਂ ਨੂੰ ਕੋਈ ਵੀ ਕੰਮ ਹੋਵੇ, ਅਸੀਂ ਇਹਨਾਂ ਨਾਲ ਪਹਾੜ ਨੂੰ ਥੰਮ ਬਣ ਕੇ ਖੜੇ ਆ। ਕਿਸੇ ਦਾ ਕੰਮ ਰੁਕਣ ਨਹੀਂ ਦੇਵਾਂਗੇ। ਆਉਣ ਵਾਲੀ ਸਰਕਾਰ ਵੀ ਕਾਂਗਰਸ ਦੀ ਆ। ਇਹਨਾਂ ਦੇ ਸਾਥੀ ਰਾਜਾ ਜੀ, ਲਾਟੀ ਹੋਣੀ, ਬੱਬਰ ਜੀ, ਜੋ ਵੀ ਆ, ਜਿਨ੍ਹਾਂ ਦਾ ਮੈਂ ਨਾਂ ਨਹੀਂ ਜਾਣਦਾ, ਇਹਨਾਂ ਨਾਲ ਹਰ ਵਕਤ ਤਤਪਰ ਤਤ ਅਸੀਂ ਖੜੇ ਆ। ਆਉਣ ਵਾਲੇ ਟਾਈਮ ਮੌਜੂਦਾ ਕੌਂਸਲਰ ਨੇ, ਮੌਜੂਦਾ ਸਰਕਾਰ ਹੋਏਗੀ, ਸਾਰੇ ਕੰਮ ਪਬਲਿਕ ਦੇ ਆਉਣਗੇ, ਕਿਸੇ ਦਾ ਕੰਮ ਨਹੀਂ ਰੁਕਿਆ ਜਾਏਗਾ।